ਹਾਂ, ਸਤਿ ਸ੍ਰੀ ਅਕਾਲ। ਹੋਰ ਸਾਰਾ ਪਰਿਵਾਰ ਠੀਕ ਠਾਕ? ਅੱਛਾ, ਫਿਰ ਕੀ ਹੋ ਗਿਆ? ਅੱਛਾ, ਲੜ ਕੇ ਚਲੀ ਗਈ ਜਾਂ ਤੂੰ ਉਹਦੇ ਨਾਲ ਲੜ ਪਿਆ? ਅੱਛਾ। ਦੇਖ ਭਾਈ, ਸਾਡਾ ਤਾਂ ਨਹੀਂ ਸਰਦਾ। ਤੁਸੀਂ ਆਪਦੀ ਰੋਟੀ ਕੀ ਇੱਕ ਦਿਨ, ਹਾਂ,
हमारे सबसे मुश्किल वक्त
ਤੁਸੀਂ ਆਪਦੀ ਰੋਟੀ ਤੀਏ ਇੱਕ ਦਿਨ ਪੱਕਣੋਂ ਬੰਦ ਕਰ ਲੈਂਦੇ ਹੋ।
वाली नौकरी से
ਮੇਰੇ ਤੋਂ ਰੋਟੀ ਰੂਟੀ ਨਹੀਂ ਪੱਕਦੀ, ਮੈਂ ਨਹੀਂ ਆਪਦੀ ਨੂੰਹ ਭੇਜਣੀ। ਹਾਂ,
प्रोड्यूसर अपनी स्मार्टनेस
ਮੇਰੇ ਨਾਲ ਗੱਲ ਹਿਸਾਬ ਨਾਲ ਕਰ। ਹਾਂ
पूरा घर चलाती है।
ਆ, ਮੈਂ ਇਹ ਤਾਂ ਨਹੀਂ ਕਹਿੰਦੀ ਵੀ ਕੁੜੀ ਤੁਹਾਡੀ ਨਹੀਂ, ਕੁੜੀ ਤੁਹਾਡੀ ਹੋਈ ਆ, ਤੁਹਾਡੀ ਓ ਰਹੂਗੀ।
चाचू ने चाची से
ਅੱਛਾ, ਸਾਡਾ ਕੋਈ ਹੱਕ ਨਹੀਂ ਜਿਹਨੇ ਸਭ ਕੁਝ ਦੇਣਾ।
फिर डिम्पी से
ਤੁਹਾਡਾ ਲੰਗਰ ਲਾਹੁਣ ਆ ਜਾਵੇ
तेरे साथ।
ਫਿਰ ਮਾਸੀ ਚੰਗੀ ਆ। ਧੀਆਂ ਘਰ ਵਸਾਉਣਾ ਸਿੱਖੋ।
तक जिंदगी में शादियों की।
ਪਹਿਲਾਂ ਤੇਰੀਆਂ ਤਿੰਨ ਚਾਰ ਘਰ ਬੈਠੀਆਂ ਨੇ, ਚਾਰ ਘਰੇ ਬੈਠੀਆਂ ਨੇ, ਦੋ ਦੋ ਤਿੰਨ ਤਿੰਨ ਥਾਂ ਵਿਆਹੀਆਂ ਹੋਈਆਂ ਨੇ। ਇਹਨੂੰ ਤਾਂ ਬਸ ਲੈਣ ਦੋ ਹੁਣ ਇੱਕ ਥਾਂ ਮੈਂ। ਲੈ, ਪਤਾ ਲੱਗਣਾ ਨਹੀਂ ਗੱਲ ਦਾ ਰਹਿੰਦਾ ਹੁੰਦਾ, ਜਿੰਨਾ ਮਰਜ਼ੀ ਲੁੱਕ ਰੱਖ ਲਵੇ ਅਗਲਾ। ਧੀਆਂ ਵਸਾਉਣਾ ਹੁੰਦਾ ਮਾਂ ਬਾਪ ਦਾ, ਭੈਣ ਭਾਈ ਦਾ ਫਰਜ਼। ਜੇ ਅਸੀਂ ਕੁਛ ਕਹਾਂ ਕਹਿੰਦੇ ਆ, ਫਿਰ ਤੁਸੀਂ ਕਹਿੰਦੇ ਕੁਛ ਕਹਿੰਦੇ, ਅਸੀਂ ਤਾਂ ਮਾੜੀ ਜਿਹੀ ਗੱਲ ਵੀ ਨਹੀਂ ਕਹਿ ਸਕਦੇ, ਤੁਸੀਂ ਤਾਂ ਦਗੜ ਦਗੜ ਕਰਕੇ ਆ ਜਾਂਦੇ ਹੋ। ਦੇਖ, ਲੈ ਕੇ ਜਾਣੀ ਆ, ਕਿਸੇ ਗੱਲ ਦਾ ਫੈਸਲਾ ਕਰਕੇ ਲੈ ਕੇ ਜਾ, ਇੱਕ ਨਹੀਂ ਅਸੀਂ ਤੀਏ ਦਿਨ ਭੇਜਣੀ। ਹਾਂ, ਅਸੀਂ ਵੀ ਜੱਟ ਜ਼ਿਮੀਂਦਾਰ ਹਾਂ, ਅਸੀਂ ਵੀ ਖੇਤੀ ਕਰਦੇ ਹਾਂ, ਸਾਡੇ ਵੀ ਬੰਦੇ ਲੱਗਦੇ ਨੇ। ਹਾਂ, ਅਸੀਂ ਤੁਹਾਡੀਆਂ ਰੋਟੀਆਂ ਪਕਾਉਣ ਭੇਜ ਦਈਏ, ਤੁਸੀਂ ਕਿਸੇ ਨੂੰ ਕਿਰਾਏ ਤੇ ਰੱਖ ਲਓ, ਚਾਰ ਦਿਨ ਨਹੀਂ ਆਉਂਦੀ। ਨਹੀਂ ਭਾਈ, ਜਾ ਕੇ ਫਿਰ ਲੈ ਲੈ ਫਿਰ ਪਾ ਕੇ ਲੈ ਆ। ਹਾਂ, ਜਦ ਆਪਾਂ ਨੂੰ ਲੋੜ ਆ ਧੀ ਪੁੱਤ ਦੀ, ਆਪਾਂ ਤਾਂ ਰੋਟੀ ਨਹੀਂ ਬਣਦੀ, ਲਿਆਉਣੀ ਪੈਣੀ ਆ। ਅੱਛਾ, ਤੂੰ ਆ ਕੁਛ ਕਰ ਸਕਦਾ ਹੈ? ਅੱਛਾ, ਜੇ ਤੂੰ ਛਾਲਾਂ ਚੁਕਾ ਸਕਦਾ ਤਾਂ ਇਹ ਤਾਂ ਤੇਰੀਆਂ ਭੈਣਾਂ ਦੀਆਂ ਲੋਕ ਛਾਲਾਂ ਚੁਕਾਉਂਦੇ ਨੇ। ਆਹੋ, ਦੇਖ ਕੁੜੀ ਕਿੰਨੀ ਸਾਊ ਆ, ਸਾਨੂੰ ਸਾਰਾ ਪਤਾ ਕਿੰਨਾ ਘਰ ਦਾ ਕੰਮ ਕਰਦੇ। ਤੇਰੀ ਮਾਂ ਮੰਜੇ ਤੇ ਪਈ ਨੂੰ ਸਾਂਭਦੀ ਆ ਉਹ। ਹਾਂ, ਦਸ ਸਾਲ ਹੋ ਗਏ। ਹਾਂ, ਇਹ ਗੱਲ ਤਾਂ ਤੇਰੇ ਵਾਸਤੇ ਬਹੁਤ ਗਲਤ ਆ। ਦੇਖ, ਅਸੀਂ ਤਾਂ ਨਹੀਂ ਭੇਜਣੀ ਹੈਗੀ, ਚਾਹੇ ਤੂੰ ਹੌਲੀ ਕਹਾ ਲਾ, ਚਾਹੇ ਕਹਾ ਲਾ ਉੱਚੀ। ਹਾਂ, ਅਸੀਂ ਤਾਂ ਪਰਸੋਂ ਨੂੰ ਜਾਣਾ ਵਿਆਹ। ਹਾਂ, ਉਹ ਤੋਂ ਬਾਅਦ ਫੇਰ ਅਸੀਂ ਕਿਸੇ ਅਖੰਡ ਪਾਠ ਤੇ ਜਾਣਾ। ਹਾਂ, ਨਹੀਂ ਨਹੀਂ, ਅਸੀਂ ਨਹੀਂ ਭੇਜਣੀ, ਸਾਡੇ ਕੋਲ ਨਾ ਆਈ। ਹਾਂ, ਮਿਲਣ ਆ ਜਾ, ਖੁਸ਼ੀ ਆ ਜਾ, ਪਰ ਹਾਂ ਲੈਣ ਨਾ ਆਈ। ਇਹ ਨਹੀਂ ਹੁੰਦਾ ਕੁੜੀਆਂ ਵੀ ਆਪਦਾ ਕੋਈ ਵਿਗੜਦਾ ਤਾਂ ਜੇ ਝੱਟ ਜਾ ਕੇ ਕੁੜੀ ਨੂੰ ਪੇਕੇ ਤੋਂ ਲੈ ਆਓ, ਕੋਈ ਦੁੱਖ ਸੁੱਖ ਫਿਰ ਅਸੀਂ ਚੰਗੇ ਲੱਗਦਾ ਭੇਜਦੇ। ਤੂੰ ਤਾਂ ਤੀਏ ਦਿਨ ਕੁੱਟ ਕੇ ਕੱਢ ਦੇਣਾ ਘਰੋਂ। ਚੱਲ ਠੀਕ ਆ।
ਹੇ ਭੋਲੇਨਾਥ, ਕੋਈ ਤਾਂ ਹੋਗਾ ਜਿਸਕੀ।